ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਰੱਬ ਰੱਖੇ ਜੀ ਤੁਹਾਨੂੰ ਚੜ੍ਹਦੀ ਕਲਾ, ਦਿਨ ਦੁੱਗਣੀ ਰਾਤ ਬਖਸ਼ੇ ਜੀ ਚੌਗੁਣੀ ਤਰੱਕੀ। ਲਓ ਜੀ, ਐਤਵਾਰ ਨੂੰ ਇਹ ਕਦੇ ਕਦੇ ਐਤਵਾਰ ਨੂੰ, ਹਰ ਐਤਵਾਰ ਨੂੰ ਕੋਈ ਨਾ ਕੋਈ ਘੁੰਮਣ ਫਿਰਨ ਦਾ ਮਾੜਾ ਮੋਟਾ ਮੌਕਾ ਲੱਗਦਾ। ਅਤੇ ਅੱਜ ਫੇਰ ਸੰਡੇ ਸੀਗਾ ਅਤੇ ਆਪਾਂ ਆਏ ਸੀ ਅੱਜ ਆਪਣਾ ਸਾਹਿਬ ਦੀ ਯਾਰ ਦੋਸਤਾਂ ਦੀ ਆਰਮੀ 'ਚ ਆ ਉਹ ਵੀ, ਅਤੇ ਉਹਦੀ ਆਪਾਂ ਅੱਜ ਰਿਟਾਇਰਮੈਂਟ 'ਤੇ ਆਏ ਸੀਗੇ ਜੀ। ਰਾਜਪੁਰੇ ਤੋਂ ਪਿੱਛੇ ਪਿੰਡ ਆ, ਕਿਹੜਾ ਪਿੰਡ ਆ ਇਹ, ਉਕਸੀ, ਉਕਸੀ ਸੈਣੀਆਂ, ਉੱਥੇ ਆਏ ਸੀ ਆਪਾਂ ਅਤੇ ਰਿਟਾਇਰਮੈਂਟ ਪਾਰਟੀ 'ਤੇ। ਅਤੇ ਹੁਣ ਆਪਾਂ ਨੂੰ ਆ ਰਹੇ ਨੇ ਲੈਣ, ਦੇਖਦੇ ਹਾਂ ਆਪਾਂ ਫਿਰ ਹੁਣ ਗਾਹਾਂ ਗਾਹਾਂ ਕਿਆ ਪੋਜੀਸ਼ਨ ਆ, ਗਾਹਾਂ ਗਾਹਾਂ ਦਾ ਜੋ ਹੋਊਗਾ ਹਿਸਾਬ ਕਿਤਾਬ ਜਿਹਾ ਤੁਹਾਨੂੰ ਦਿਖਾਵਾਂਗੇ। ਮਿਲਦੇ ਹਾਂ ਅੱਗੇ ਜਾ ਕੇ। ਲਓ ਜੀ, ਆਹ ਖੜ੍ਹੀਆਂ ਨੇ ਗੱਡੀਆਂ, ਆਏ ਹੋਏ ਨੇ ਬੰਦੇ ਰਿਸ਼ਤੇਦਾਰ। ਉਹ ਆ ਗਿਆ ਮੌਲ, ਮੌਲ ਆਪਾਂ ਨੂੰ ਲੈਣ ਆਇਆ ਹੁਣ। ਉਹ ਸਾਹਮਣੇ ਆ ਰਿਹਾ, ਕਿੱਥੇ ਆ ਗਿਆ? ਉਹ ਆ ਗਿਆ, ਉਹ ਆ ਰਿਹਾ।
ਸੁਣਿਆ ਤਾਂ ਨਹੀਂ ਚੁੱਪ ਰਹੀ।
ਲਓ ਜੀ, ਮੌਲ ਆ ਗਿਆ ਲੈਣ ਆਪਾਂ ਨੂੰ, ਆਪਾਂ ਹੁਣ ਚੱਲਦੇ ਹਾਂ। ਹੁਣ ਤੁਹਾਨੂੰ ਮਿਲਦੇ ਆਪਾਂ ਬੈਕ ਕੈਮਰਾ ਕਰਕੇ।
ਗੱਡੀ।
ਲਓ ਜੀ, ਮੌਲ ਆ ਗਿਆ ਆਪਾਂ ਨੂੰ ਲੈਣ। ਇੱਧਰ ਜਾਂਦਾ ਮੰਨੂ, ਗੱਡੀ ਖੜਾ ਨੇ ਪਿੰਡ ਥੋੜ੍ਹਾ ਜਿਹਾ ਪਿੱਛੇ ਜਿਹੇ ਆ ਕੇ ਹਟਵਾਂ। ਬਹੁਤ ਗੱਡੀਆਂ ਆਈਆਂ ਨੇ ਵੀ। ਲਓ ਜੀ, ਆਹ ਖੜ੍ਹੀ ਆ ਫੋਰਚੂਨਰ, ਆਪਣੀ ਫੇਵਰੇਟ ਗੱਡੀ। ਮੌਲ ਮੈਨੂੰ ਦੇਖ ਕੇ ਹੱਸਦਾ ਜਾਂਦਾ।
ਰੱਖ ਲਓ ਅੱਗੇ ਨੂੰ ਪੈਰ ਕਿਵੇਂ ਚੱਲ ਰਹੇ ਮਤਲਬ ਮਤਲਬ।
ਉਹ ਇਹ ਹੈਗੇ ਨੇ ਉਸਕੀ ਪਿੰਡ ਦੀਆਂ ਗਲੀਆਂ, ਰਾਜਪੁਰ ਤੋਂ ਥੋੜ੍ਹਾ ਜਿਹਾ ਪਿੱਛੇ ਨੂੰ ਪੈਂਦਾ। ਲੈ, ਆਪਾਂ ਨੂੰ ਕਿੱਥੇ ਲੱਭ ਜਾਂਦਾ ਇਹ।
ਭਾਈ ਦੋ ਤਿੰਨ ਕਿਲੋਮੀਟਰ ਹੋਰ ਹੈ।
ਇਹ ਹੈਗੇ ਜੀ ਉਸਕੀ ਪਿੰਡ ਦੀਆਂ ਗਲੀਆਂ।
ਭੱਜ ਗਿਆ ਮੈਂ ਤਾਂ ਫੁੱਲ ਸਪੀਡ।
ਕੌਣ ਕੌਣ ਆਇਆ ਹੋਰ?
ਹੈ ਸਾਰੇ।
ਕੌਣ ਕੌਣ ਆਇਆ? ਸਾਰੇ ਕੌਣ? ਰਾਸ਼ਨ ਵੀ ਆਇਆ?
ਹੂੰ ਹੂੰ।
ਹੂੰ ਨਾਲੇ ਚੱਕ ਲਾ ਫਿਰ, ਕੀ ਚੱਕਣਾ।
ਉਰੇ ਆ, ਉਧਰ ਚਲ ਜਾਓ।
ਲਓ ਜੀ, ਪਹੁੰਚ ਗਏ ਆਪਾਂ। ਉਹ ਲੱਗਿਆ ਟੈਂਟ, ਉੱਥੇ ਚੱਲਦੇ ਨੇ, ਮਿਊਜ਼ਿਕ ਚੱਲਦਾ ਉੱਥੇ, ਇਸ ਲਈ ਆਪਾਂ ਤੁਹਾਨੂੰ ਮਿਲਾਂਗੇ ਹੁਣ ਬਾਅਦ ਚੋਂ, ਜਦ ਮਿਊਜ਼ਿਕ ਬੰਦ ਹੋ ਗਿਆ ਯਾਰ। ਨਹੀਂ ਮਿਲਦੇ ਆਪਾਂ ਤੁਹਾਨੂੰ ਠਹਿਰ ਕੇ, ਮਿਊਜ਼ਿਕ ਚੱਲ ਰਿਹਾ। ਲਓ ਜੀ, ਅੱਜ ਜਿਹੜੇ ਵੀਰ ਦੀ ਰਿਟਾਇਰਮੈਂਟ ਦੀ ਆਰਮੀ ਚੋਂ ਆ, ਉਹਨੇ ਉੱਪਰ ਕਮਰਾ ਪਾਇਆ, ਚੁਬਾਰਾ ਆਹ ਕਮਰਾ ਏ। ਇੱਧਰ ਕਿਚਨ ਆ, ਬਹੁਤ ਵਧੀਆ ਬਣਾਇਆ, ਇੱਧਰ ਖੁੱਲ੍ਹਾ ਏ। ਉਹ ਪਰਲੇ ਪਾਸੇ ਵਾਸ਼ ਬੇਸਿਨ ਹੋ ਗਿਆ ਵਾ। ਉਹ ਇੱਧਰ ਮੰਦਰ ਵਾਸਤੇ ਲੈ ਜਗ੍ਹਾ ਬਣਾਈ ਆ। ਆਹ ਮੰਦਰ ਆ ਜੀ, ਮਾਤਾ ਦੇ ਪੈਰ ਦੇਖੋ ਕਿੰਨਾ ਵਧੀਆ ਬਣਾਇਆ ਮੰਦਰ, ਬਹੁਤ ਵਧੀਆ ਬਣਾਇਆ ਹੋਇਆ।
ਹਰਪ੍ਰੀਤ ਫੜ ਲੈਣ ਸਾਂਭ ਲੂੰ। ਉਹ ਡੋਗੀ ਆ ਡੋਗੀ ਆਏ ਉਹਦੇ ਵਾਂਗੂ ਕਰਦਾ ਅੰਦਰ ਪਿੰਡ ਠੀਕ ਹੈ।
ਸਿੰਪੀ ਬਾਏ।
ਲਓ ਜੀ, ਹੁਣ ਆਪਾਂ ਟੈਂਟ ਤੋਂ ਆ ਗਏ ਬਾਹਰ। ਆ ਗਿਆ ਆਰਮੀ ਦਾ ਸਟਿੱਕਰ, ਆਰ ਹਰਿਆਣਾ ਪਰਿਵਹਨ। ਗੱਡੀਆਂ ਕੋਲ ਜਾ ਰਹੇ ਹੁਣ ਫਿਰ। ਆਹ ਮੈਨੂੰ ਲੱਗਦਾ ਸਾਹਿਬ ਲੱਗਿਆ ਗੱਡੀ ਅੜਤਾਲੀ ਦਸ ਆਹੀ ਆ, ਇਕਿਆਸੀ ਅੜਤਾਲੀ ਇਕਿਆਸੀ ਆਹ ਸਰਕਾਰੀ ਨੰਬਰ। ਕਿਹੜੀ ਲੈਂਦੇ ਗੱਡੀ ਆ? ਲਓ ਜੀ, ਆਪਾਂ ਰਿਟਾਇਰਮੈਂਟ ਦੀ ਪਾਰਟੀ ਤੋਂ ਆ ਕੇ ਆਪਾਂ ਆ ਗਏ ਸੀ ਜੋਤੀ ਸਰੂਪ ਸਾਹਿਬ। ਜੋਤੀ ਸਰੂਪ ਸਾਹਿਬ ਦੀ ਬੈਕ ਸਾਈਡ ਆਹ ਗੁਰਦੁਆਰਾ ਸਾਹਿਬ ਦਾ ਬਣ ਰਿਹਾ, ਕੰਮ ਚੱਲ ਰਿਹਾ। ਤੇ ਇਹ ਲੰਗਰ ਹਾਲ ਦੀ ਜਗ੍ਹਾ ਹੈ, ਸਰਾਇਆ ਬਣੀਆਂ ਨੇ, ਕਮਰੇ ਬਣੇ ਹੋਏ ਨੇ। ਆਹ ਬੈਕ ਸਾਈਡ ਆ ਇਹਦੀ। ਲਓ ਜੀ, ਰਾਸ਼ਨ ਵੀ ਲਿਆਇਆ ਗੱਡੀ ਅੰਦਰ। ਜੋਤੀ ਸਰੂਪ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਆ ਗਿਆ ਰਾਸ਼ਨ। ਇਹ ਲੰਗਰ ਹਾਲ ਦੇ ਅੰਦਰ।
ਮੈਨੂੰ ਤਾਂ ਮੇਰਾ ਤਾਂ ਬਹੁਤ ਜੀ ਲੱਗਿਆ ਸੱਚੀ। ਹੈਲੋ, ਮੈਂ ਇਹਨਾਂ ਨੂੰ ਫਸਾਊਂਗਾ, ਮੈਂ ਵੀ ਲੈਣਾ ਉਰੇ ਨਾਲੇ ਦੇਖ ਕਾਲਜ ਨਾਲੇ ਆਪਾਂ ਕਰਦੇ ਹਾਂ ਜੁਗਾੜ।
ਹੂੰ ਹੂੰ ਲਓ ਜੀ, ਆ ਜੋਤੀ ਸਰੂਪ ਗੁਰਦੁਆਰਾ ਸਾਹਿਬ ਪਹੁੰਚ ਗਏ ਆਪਾਂ। ਦਰਸ਼ਨ ਕਰੋ ਜੀ ਸੰਗਤ ਜੀ। ਲਓ ਜੀ, ਆ ਗਏ ਆਪਾਂ ਅੰਦਰ ਮੱਥਾ ਟੇਕਣ। ਲਓ ਜੀ, ਆ ਵੀ ਆਪਾਂ ਕਰਾ ਲਈ ਦੇਗ। ਲਓ ਜੀ, ਦੇਗ ਕਰਾ ਲਈ ਆਪਾਂ ਨੇ। ਹੁਣ ਲਵਾਉਂਦੇ ਆਪਾਂ ਅੰਦਰ ਜਾ ਕੇ ਭੋਗ। ਨਿਸ਼ਾਨ ਸਾਹਿਬ ਤੇ ਮੱਥਾ ਟੇਕੀਏ ਜੀ। ਆ ਗਿਆ ਨਿਸ਼ਾਨ ਸਾਹਿਬ ਸਾਹਿਬ। ਇੱਧਰ ਆ ਗਿਆ ਜੀ ਫਰੰਟ ਗੇਟ। ਹੁਣ ਆਪਾਂ ਹੁਕਮਨਾਮਾ ਸਾਹਿਬ ਪੜ੍ਹਦੇ ਹਾਂ। ਇੱਧਰ ਕਿਰਪਾਨ ਭੇਟ ਹੁੰਦਾ ਜੀ। ਆਇਆ ਕੜਾਹ ਪ੍ਰਸ਼ਾਦ ਜੀ।
ਏਕੋ ਸਦਾ ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰਤਾ ਸੋਈ। ਤੁਧ ਆਪੇ ਭਾਵੈ ਸੋਈ ਵਰਤੈ ਜੀਅ। ਆਇਆ ਸਹਜੇ ਹੀ ਹਰ ਨਾਮ ਸਮਾਇਆ। ਸਰਵਰੜੈ ਭਈ ਨਿਵਾਸਾ, ਪਾਣੀ ਪਾਵਤ ਤਿਨ ਹੈ ਕੀਆ। ਪੰਖ ਜੋ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹ ਡੂਬੀਅਲੇ। ਮਨ ਚੇਤ ਨਾ ਚੇਤ ਸਮੂੜ ਬੰਧਾ, ਹਾਰ ਬਿਸਰਤ ਤੇਰੇ ਗੁਣ ਲਿਆ ਰਹਾਉ। ਨਾ ਹਉ ਜਤੀ ਸਤੀ ਪੜਿਆ ਮੂਲ ਸਗਲ ਤਾਰ, ਆਪਣੀ ਚਰਿਤ ਲਖਾ। ਵਰਨ ਖਾਨ ਵਰਨ ਕਰੇ ਕੀ ਅਸ ਹੋ ਪ੍ਰਭੂ ਦਾਤਾ। ਜੋਗੀ ਸਿਵ ਕੀਓ ਸਕਲ ਪ੍ਰਜਾ ਜਿਨ।
ਲਓ ਜੀ, ਅਰਦਾਸ ਹੋਣ ਲੱਗੀ ਹੁਣ।
ਤੁਮ ਤੇ ਹੋਏ ਸੋ ਤੁਮਰੀ ਗਤ ਮਿੱਤ। ਨਾਨਕ ਦਾਸ ਸਦਾ ਕਿਰਪਾ ਤੇ। ਬੋਲੋ ਜੀ ਵਾਹਿਗੁਰੂ।
ਲਓ ਜੀ, ਹੁਣ ਆਪ ਆ ਗਏ ਸਰੋਵਰ ਸਾਹਿਬ, ਸਰੋਵਰ 'ਚ ਚੋਲਾ ਲੈਣੇ। ਸਰੋਵਰ ਚ ਲੈਣੇ ਚੋਲਾ। ਹੱਥ ਪੈਰ ਸਤਿਨਾਮ ਸ੍ਰੀ ਸਤਿਨਾਮ ਸ੍ਰੀ। ਲਓ ਜੀ, ਸਰੋਵਰ ਸਾਹਿਬ ਚੋਲਾ ਸਾਹਿਬ ਲੈ ਲਿਆ ਆਪਾਂ ਨੇ। ਹੁਕਮਨਾਮਾ ਸਾਹਿਬ ਪੜ੍ਹ ਰਹੇ ਨੇ, ਹੁਣ ਬੈਠਦੇ ਆ ਜਾ ਕੇ ਇੱਥੇ।
ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ।
ਲਓ ਜੀ, ਹੁਣ ਆਪਾਂ ਆ ਗਏ ਲੰਗਰ ਹਾਲ 'ਚ, ਲੰਗਰ ਛਕਦੇ ਹਾਂ। ਲਓ ਜੀ, ਆਪਾਂ ਆ ਗਏ ਹੁਣ ਲੰਗਰ ਹਾਲ 'ਚ।
ਇਹ ਵੀ ਆਪਣੇ ਵੀ ਦੇ ਆ ਲਓ ਜੀ।
ਲਓ ਜੀ, ਕੜ੍ਹੀ ਆ ਗਈ। ਮਾਤਾ ਗੁਜਰ ਕੌਰ ਜੀ ਲੰਗਰ ਹਾਲ। ਆ ਗਈ ਐਂਟਰੀ ਗੇਟ।
ਲਓ ਜੀ, ਆਪਾਂ ਉਸ ਸਥਾਨ ਤੇ ਖੜ੍ਹੇ ਹਾਂ ਜਿੱਥੇ ਬਾਬਾ ਟੋਡਰਮਲ ਜੀ ਨੇ ਮੋਹਰਾਂ ਵਿਛਾਈਆਂ ਸੀਗੀਆਂ ਤੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਉਰੇ ਸੰਸਕਾਰ ਵਾਸਤੇ ਜ਼ਮੀਨ ਲਈ ਸੀ। ਉਸ ਲੰਗਰ ਹਾਲ 'ਚ ਖੜ੍ਹੇ ਹਾਂ।